ਆਏ ਦਿਨ ਹੀ ਗਲਾਡਾ ਵੱਲੋਂ ਸਰਵੇ ਕੀਤੇ ਜਾਂਦੇ ਰਹੇ ਨੇ ਕਿ ਨਵੀਆਂ ਕਲੋਨੀਆਂ ਨੂੰ ਕਿਸ ਢੰਗ ਦੇ ਨਾਲ ਬਣਾਇਆ ਜਾਣਾ ਚਾਹੀਦਾ ਹੈ ਜਾਂ ਸੁਚਾਰੂ ਤਰੀਕੇ ਦੇ ਨਾਲ ਕਲੋਨੀਆਂ ਬਣ ਰਹੀਆਂ ਨੇ ਜਾਂ ਨਹੀਂ, ਉਹਨਾਂ ਨੂੰ ਅਪਰੂਵਲ ਦਿੱਤੀ ਜਾਂਦੀ ਰਹਿੰਦੀ ਹੈ, ਪਰ ਗਲਾਡਾ ਵੱਲੋਂ ਰੂਲਸ ਨਹੀਂ ਫੋਲੋ ਕੀਤੇ ਜਾ ਰਹੇ। ਇਹ ਲੋਕਾਂ ਵੱਲੋਂ ਇਲਜ਼ਾਮ ਗਲਾਡਾ ਤੇ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਜਿਹੜੀ ਨਵੀਂ ਕਲੋਨੀਆਂ ਨੂੰ ਗਲਾਡਾ ਵੱਲੋਂ ਅਪਰੂਵਲ ਦਿੱਤੀ ਜਾ ਰਹੀ ਹੈ ਜਾਂ ਫਿਰ ਜਿਹੜੀ ਕਲੋਨੀਆਂ ਗਲਾਡਾ ਦੇ ਨਜ਼ਦੀਕ ਰੋਡ ਤੇ ਲੱਗਣ ਵਾਲੀਆਂ ਨੇ, ਕਹਿ ਸਕਦੇ ਕਿ ਜਿਹੜੀ ਕਲੋਨੀਆਂ ਹਾਈਵੇ ਨੂੰ ਜਾਂ ਰੋਡਸ ਨੂੰ ਲੱਗਦੀਆਂ ਨੇ, ਉਹਨਾਂ ਦੇ ਏਰੀਆ ਦੇ ਵਿੱਚ ਜਿਹੜੀ ਪੋਪੂਲੇਸ਼ਨ ਹੈ ਉਸ ਨੂੰ ਫੋਲੋ ਨਹੀਂ ਕੀਤਾ ਜਾਂਦਾ, ਉਸ ਨੂੰ ਧਿਆਨ 'ਚ ਨਹੀਂ ਰੱਖਿਆ ਜਾਂਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਗਲਾਡਾ ਵੱਲੋਂ ਸਰਵੇ ਕਰਕੇ ਕਲੋਨੀਆਂ ਨੂੰ ਅਪਰੂਵਲ ਦਿੱਤੀ ਜਾ ਰਹੀ ਹੈ, ਉਸ ਕਾਰਨ ਪੋਪੂਲੇਸ਼ਨ ਉਹਨਾਂ ਏਰੀਆ 'ਚ ਵੱਧ ਰਹੀ ਹੈ ਤੇ ਹਾਈਵੇ ਤੇ ਰੋਡ ਦੇ ਉੱਤੇ ਵੀ ਟ੍ਰੈਫਿਕ ਲਗਾਤਾਰ ਵਧਦਾ ਜਾ ਰਿਹਾ ਉਹਨਾਂ ਇਲਾਕਿਆਂ ਦੇ ਵਿੱਚ। ਦੱਸ ਦਈਏ ਕਿ ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਗਲਾਡਾ ਵੱਲੋਂ ਸਰਵੇ ਕੀਤਾ ਜਾ ਰਿਹਾ ਹੈ, ਕਲੋਨੀਆਂ ਨੂੰ ਅਪਰੂਵਲ ਦਿੱਤੀ ਜਾ ਰਹੀ ਹੈ, ਪਰ ਰੂਲਸ ਨਹੀਂ ਫੋਲੋ ਕੀਤੇ ਜਾ ਰਹੇ ਨੇ। ਉਹਨਾਂ ਇਲਾਕਿਆਂ ਦੇ ਵਿੱਚ ਰੋਡ ਅਤੇ ਹਾਈਵੇ ਦਾ ਨਿਰੀਖਣ ਜਾਂ ਫਿਰ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਰੂਲਸ ਨਹੀਂ ਬਣਾਏ ਜਾ ਰਹੇ, ਸਰਵੇ ਨਹੀਂ ਕੀਤਾ ਜਾ ਰਿਹਾ, ਰੂਲਸ ਫੋਲੋ ਨਹੀਂ ਕੀਤੇ ਜਾ ਰਹੇ ਨੇ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਟ੍ਰੈਫਿਕ ਵੱਧਦਾ ਨਜ਼ਰ ਆ ਰਿਹਾ ਹੈ। ਕੁਝ ਤਸਵੀਰਾਂ ਲੋਕਾਂ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਇਲਾਕਾ ਵਾਸੀਆਂ ਵੱਲੋਂ ਕਹਿ ਸਕਦੇ ਕਿ ਰੋਸ ਵੀ ਜਤਾਇਆ ਜਾ ਰਿਹਾ, ਜਿਸ ਤਰੀਕੇ ਦੇ ਨਾਲ Ludhiana ਦੇ ਫੁੱਲਾਂਵਾਲ ਰੋਡ ਤੋਂ ਲੈ ਕੇ ਦਾਖ ਪਿੰਡ ਤੱਕ ਦਾ ਏਰੀਏ 'ਚ ਟ੍ਰੈਫਿਕ ਲਗਾਤਾਰ ਵਾਧਾ ਨਜ਼ਰ ਆ ਰਿਹਾ। ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਇਹ ਤਸਵੀਰਾਂ Ludhiana ਦੇ ਫੁੱਲਾਂਵਾਲ ਰੋਡ ਦੇ ਨਜ਼ਦੀਕ ਦੀਆਂ ਨੇ, ਜਿੱਥੇ ਤੁਸੀਂ ਵੀ ਦੇਖ ਸਕਦੇ ਹੋ ਵੀ ਕਿੰਜ ਲੰਬੀ ਲਾਈਨ ਲੱਗੀ ਹੋਈ ਹੈ ਗੱਡੀਆਂ ਦੀ, ਬਾਈਕਾਂ ਦੀ। ਆਪਣੀ ਕਹਿ ਸਕਦੇ ਹਾਂ ਕਿ ਇਹ ਬਾਰੀ ਦਾ ਇੰਤਜ਼ਾਰ ਕਰ ਰਹੇ ਨੇ ਲੰਘਣ ਵਾਸਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਗੱਡੀ ਦੇ ਪਿੱਛੇ ਦੂਜੀ ਗੱਡੀ ਲੰਬੀ ਕਤਾਰਾਂ ਦੇ ਵਿੱਚ ਖੜੀਆਂ ਨੇ, ਪੂਰਾ ਚੱਕਾ ਜਾਮ ਨਜ਼ਰ ਆ ਰਿਹਾ ਹੈ, ਟ੍ਰੈਫਿਕ ਹੀ ਟ੍ਰੈਫਿਕ ਹੈ, ਕਿਉਂਕਿ ਇਸ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਆਵਾਜਾਈ ਵੱਧ ਚੁੱਕੀ ਹੈ ਅਤੇ ਇਸ ਕਾਰਨ ਜਿਹੜੇ ਉੱਥੇ ਦੇ ਇਲਾਕਾ ਵਾਸੀ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਲਗਾਤਾਰ ਇਲਾਕਾ ਵਾਸੀਆਂ ਵੱਲੋਂ ਗਲਾਡਾ, ਨਗਰ ਨਿਗਮ ਅਤੇ ਹੋਰ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਨੂੰ ਕੰਪਲੇਂਟ ਵੀ ਕੀਤੀ ਹੈ, ਪਰ ਇਸ ਦਾ ਕੋਈ ਅਸਰ ਹੁੰਦਾ ਨਹੀਂ ਨਜ਼ਰ ਆ ਰਿਹਾ, ਜਿਸ ਤਰੀਕੇ ਦੇ ਨਾਲ ਇਸ ਏਰੀਏ ਦੇ ਵਿੱਚ ਟ੍ਰੈਫਿਕ ਵੱਧਦਾ ਜਾ ਰਿਹਾ। ਦੱਸ ਦਈਏ ਕਿ ਇਹ ਫੁੱਲਾਵਾਲ ਰੋਡ ਤੋਂ ਲੈ ਕੇ ਦਾਖ ਪਿੰਡ ਦਾ ਕੁਝ ਏਰੀਆ ਹਲਕਾ ਵੈਸਟ ਦੇ ਵਿੱਚ ਵੀ ਆਉਂਦਾ ਹੈ, ਜਿਸ ਦੇ ਐਮਐਲਏ ਕਹਿ ਸਕਦੇ ਕਿ ਐਮਐਲਏ ਸੰਜੀਵ ਅਰੋੜਾ ਨੇ ਅਤੇ ਉਹਨਾਂ ਕੋਲ ਲੋਕਲ ਬਾਡੀ ਡਿਪਾਰਟਮੈਂਟ ਵੀ ਸੰਜੀਵ ਅਰੋੜਾ ਕੋਲ ਹੀ ਹੈ, ਲੋਕਲ ਬਾਡੀ ਮਿਨਿਸਟਰ ਨੇ, ਜਿਸ ਕਰਕੇ ਲੋਕਾਂ ਵੱਲੋਂ, ਇਲਾਕਾ ਵਾਸੀਆਂ ਵੱਲੋਂ ਉਹਨਾਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਟ੍ਰੈਫਿਕ ਦਾ ਜਲਦ ਤੋਂ ਜਲਦ ਕੋਈ ਹੱਲ ਕੱਢਿਆ ਜਾਵੇ, ਕਿਉਂਕਿ ਪ੍ਰਸ਼ਾਸਨ ਅਤੇ ਸਰਕਾਰ ਤੋਂ ਇਲਾਕਾ ਵਾਸੀਆਂ ਵੱਲੋਂ ਲੰਬੇ ਸਮੇਂ ਤੋਂ ਇਹ ਮੰਗ ਕੀਤੀ ਗਈ ਹੈ ਕਿ ਇਸ ਏਰੀਏ ਦੇ ਵਿੱਚ ਟ੍ਰੈਫਿਕ ਘਟਾਉਣ ਵਾਸਤੇ ਜਲਦ ਤੋਂ ਜਲਦ ਕੋਈ ਹੱਲ ਕੀਤਾ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੇ ਦੇ ਰਹਿਣ ਵਾਲੇ ਲੋਕਾਂ ਨੂੰ ਜੇਕਰ ਕਿਤੇ ਜਾਣਾ ਹੁੰਦਾ ਜਾਂ ਦਫ਼ਤਰ ਜਾਣਾ ਹੁੰਦਾ ਜਾਂ ਫਿਰ ਕਿਸੇ ਹੋਰ ਕੰਮ ਵਾਸਤੇ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਲੰਬੀ ਲੰਬੀ ਲਾਈਨ ਦੇ ਵਿੱਚ ਖੜ ਕੇ ਉਸ ਏਰੀਆ ਦੇ ਵਿੱਚੋਂ ਨਿਕਲਣ ਵਾਸਤੇ ਖੱਜਲ ਖੁਆਰ ਹੋਣਾ ਪੈਂਦਾ ਹੈ ਅਤੇ ਇੰਨਾ ਹੀ ਨਹੀਂ ਬਲਕਿ ਇਸ ਵੱਧਦੇ ਟ੍ਰੈਫਿਕ ਕਰਕੇ ਉੱਥੇ ਹਾਦਸੇ ਵੀ ਵੱਧਦੇ ਨਜ਼ਰ ਆਉਂਦੇ ਨੇ। ਅਕਸਰ ਹੀ ਉਸ ਏਰੀਆ ਦੇ ਵਿੱਚੋਂ, ਉਸ ਰੋਡ ਤੋਂ, ਉਸ ਇਲਾਕਿਆਂ ਦੇ ਵਿੱਚੋਂ ਦੀ ਹਾਦਸਿਆਂ ਦੀ ਖਬਰ ਆਏ ਦਿਨ ਹੀ ਸਾਹਮਣੇ ਆਉਂਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਟ੍ਰੈਫਿਕ ਨਜ਼ਰ ਆ ਰਿਹਾ ਇਸ ਤਸਵੀਰ ਦੇ ਵਿੱਚ, ਤਾਂ ਕਿਤੇ ਨਾ ਕਿਤੇ ਇਹ ਇੱਕ ਵੱਡੇ ਹਾਦਸੇ ਦਾ ਕਾਰਨ ਵੀ ਬਣ ਜਾਂਦਾ ਹੈ, ਜਿਸ ਕਰਕੇ ਲੋਕਾਂ ਵੱਲੋਂ ਅਕਸਰ ਹੀ ਇਸ ਦੀ ਚਿੰਤਾ ਵੀ ਜਤਾਈ ਜਾਂਦੀ ਹੈ ਤੇ ਸਰਕਾਰ ਨੂੰ ਬੜੀ ਵਾਰ ਲੈਟਰ ਵੀ ਲਿਖੇ ਗਏ ਨੇ ਉੱਥੇ ਦੇ ਲੋਕਾਂ ਵੱਲੋਂ। ਤੇ ਹੁਣ ਕੁਝ ਤਸਵੀਰਾਂ ਇਲਾਕਾ ਵਾਸੀਆਂ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੰਜ ਪੂਰਾ ਚੱਕਾ ਜਾਮ ਨਜ਼ਰ ਆ ਰਿਹਾ ਹੈ। ਗੱਡੀਆਂ ਦੇ ਪਿੱਛੇ ਗੱਡੀਆਂ ਖੜੀਆਂ ਨੇ, ਕਤਾਰਾਂ ਲੱਗੀਆਂ ਹੋਈਆਂ ਨੇ ਲੰਬੇ ਲੰਬੀ, ਤੇ ਆਮ ਜਨਤਾ ਜੇਕਰ ਕਿਸੇ ਨੇ ਪੈਦਲ ਵੀ ਨਿਕਲਣਾ ਹੋਵੇ ਤਾਂ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਮੁਸ਼ੱਕਤ ਕਰਨੀ ਪਏਗੀ ਇੱਕ ਥਾਂ ਤੋਂ ਦੂਜੀ ਥਾਂ ਦੇ ਲਈ ਜਾਂ ਫਿਰ ਰੋਡ ਕ੍ਰੋਸ ਕਰਨ ਦੇ ਲਈ। ਅਤੇ ਇੰਨਾ ਹੀ ਨਹੀਂ ਬਲਕਿ ਲੋਕਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪ੍ਰਸ਼ਾਸਨ ਇਸ ਸਾਰੇ ਟ੍ਰੈਫਿਕ ਨੂੰ ਸੰਤੁਲਨ 'ਚ ਲਿਆਉਣ ਵਾਸਤੇ ਵੱਡੇ ਵੱਡੇ ਦਾਅਵੇ ਤਾਂ ਕਰਦਾ, ਪਰ ਉਸ ਦੇ ਉੱਤੇ ਕੋਈ ਅਮਲ ਹੁੰਦਾ ਨਹੀਂ ਦੇਖਿਆ ਜਾ ਸਕਦਾ ਹੈ। ਉਸ ਇਲਾਕਿਆਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਨਵੀਂ ਉਸਾਰੀਆਂ ਨੂੰ ਪਰਮਿਸ਼ਨ ਤਾਂ ਦਿੱਤੀ ਜਾ ਰਹੀ ਹੈ, ਪਰ ਉਸ ਇਲਾਕੇ 'ਚ ਵੱਧ ਰਹੇ ਟ੍ਰੈਫਿਕ ਜਾਮ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਲਗਾਤਾਰ ਹੀ ਉਸ ਇਲਾਕੇ 'ਚ ਟ੍ਰੈਫਿਕ ਵੱਧਦਾ ਜਾ ਰਿਹਾ। ਰੋਡ ਦੇ ਉੱਤੇ ਆਮ ਜਨਤਾ ਦਾ ਜਾਂ ਫਿਰ ਪੈਦਲ ਲੰਘਣਾ ਵੀ ਇੱਕ ਵਿਅਕਤੀ ਵਾਸਤੇ ਕਾਫੀ ਔਖਾ ਹੁੰਦਾ ਨਜ਼ਰ ਆ ਰਿਹਾ। ਪਰਮਿਸ਼ਨ ਤਾਂ ਸਰਕਾਰ ਵੱਲੋਂ ਜਾਂ ਫਿਰ ਪ੍ਰਸ਼ਾਸਨ ਵੱਲੋਂ ਉਸਾਰੀਆਂ ਨੂੰ ਦਿੱਤੀ ਜਾ ਰਹੀ ਹੈ। ਸ਼ਰੇਆਮ ਦਿਨ ਦਿਹਾੜੇ ਕਈ ਉਸਾਰੀਆਂ ਹੁੰਦੀਆਂ ਦੇਖੀਆਂ ਜਾਂਦੀਆਂ ਨੇ। ਇਹ ਅਸੀਂ ਨਹੀਂ ਬਲਕਿ ਉੱਥੇ ਦੇ ਇਲਾਕੇ ਵਾਸੀਆਂ ਵੱਲੋਂ ਜਾਂ ਫਿਰ ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਵੀ ਅਕਸਰ ਹੀ ਦੇਖਣ ਨੂੰ ਮਿਲਦੀਆਂ ਨੇ, ਪਰ ਇਸ ਦੇ ਉੱਤੇ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਹੁਣ ਇਹ ਤਸਵੀਰ ਲੋਕਾਂ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਜਿਹੜੇ ਹਲਕਾ ਵੈਸਟ ਦੇ ਐਮਐਲਏ ਨੇ ਸੰਜੀਵ ਅਰੋੜਾ ਅਤੇ ਲੋਕਲ ਬੋਡੀ ਮਿਨਿਸਟਰ ਨੇ, ਉਹਨਾਂ ਤੋਂ ਇਹ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਸ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਕਿਉਂਕਿ ਉੱਥੇ ਦੇ ਰਹਿਣ ਵਾਲੇ ਨਿਵਾਸੀਆਂ ਵੱਲੋਂ ਇਸ ਪਰੇਸ਼ਾਨੀ ਤੋਂ ਜੂਝਦੇ ਹੋਏ ਕਾਫੀ ਸਾਲ ਹੋ ਗਏ ਨੇ ਤੇ ਹੁਣ ਉਹ ਇਸ ਪਰੇਸ਼ਾਨੀ ਤੋਂ ਨਿਜਾਤ ਪਾਉਣਾ ਚਾਹੁੰਦੇ ਨੇ, ਜਿਸ ਕਰਕੇ ਉਹਨਾਂ ਵੱਲੋਂ ਲਗਾਤਾਰ ਸੰਜੀਵ ਅਰੋੜਾ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਟ੍ਰੈਫਿਕ ਦਾ ਕੋਈ ਹੱਲ ਕੀਤਾ ਜਾਏ ਜਾਂ ਫਿਰ ਇਸ ਟ੍ਰੈਫਿਕ ਨੂੰ ਡਾਇਵਰਟ ਕਰਨ ਵਾਸਤੇ ਕੋਈ ਨਵਾਂ ਰਾਹ ਕੱਢਿਆ।